ਬਲੀਡਿੰਗ ਸੀਗੀ ਪੂਰੇ ਗੱਲ ਤੇ।
ਮੂੰਹ ਵਿੱਚ ਰੁਮਾਲ ਦਿੱਤਾ ਹੋਇਆ ਸੀ ਮੇਰੀ ਧੀ ਦੇ, ਉਹਦਾ ਸਾਹ ਘੁੱਟਿਆ ਹੈ।
ਬਾਕੀ ਸਰ, ਜੇ ਬੱਚੀ ਤੁਸੀਂ ਦੇਖ ਰਹੇ ਨਾ, ਇੰਨੀ ਮਾਸੂਮ ਤੇ ਪਿਆਰੀ ਬੱਚੀ ਸਾਡੇ ਹੱਥਾਂ ਦੇ ਵਿੱਚ ਪਲੀ।
ਫਿਰ ਮੈਂ ਸੀਸੀਟੀਵੀ ਕੈਮਰੇ ਜਿੰਨਾ ਜਿੰਨੀ ਲੋਕੇਸ਼ਨ ਆਉਂਦੀ ਰਹੀ ਜਿਹੜੇ ਕੈਮਰੇ ਦੀ, ਮੈਂ ਕਰ ਕਰਕੇ ਉਹ ਆਖਰੀ ਘਰ ਤੱਕ ਪਹੁੰਚੀ। ਉੱਥੋਂ ਮੇਰੀ ਧੀ ਮੈਨੂੰ ਦਿਖੀ ਵੀ ਇਹਦੇ ਘਰ ਵੜੀ ਹੈ। ਦਸ ਮਿੰਟ ਦੇਖਿਆ, ਪੰਦਰਾਂ ਮਿੰਟ ਦੇਖਿਆ, ਮੇਰੀ ਧੀ ਬਾਹਰ ਨਹੀਂ ਆਈ। ਮੈਂ ਜਾ ਕੇ ਉਹਦਾ ਬੂਹਾ ਖੜਕਾਇਆ, ਉਹਨੇ ਬੂਹਾ ਨਹੀਂ ਖੋਲ੍ਹਿਆ। ਕਹਿੰਦਾ ਮੇਰੀ ਧੀ ਹੈ ਨਹੀਂ, ਮੇਰੀ ਘਰ ਵਾਲੀ ਵੀ ਹੈ ਨਹੀਂ, ਤੁਹਾਡੀ ਧੀ ਆਈ ਸੀ, ਪੁੱਛ ਕੇ ਚਲੀ ਗਈ ਹੋਈ ਹੈ। ਪਰ ਮੈਂ ਉੱਥੋਂ ਹਿੱਲੀ ਨਹੀਂ ਉਹਦੇ ਘਰ ਤੋਂ ਬਾਹਰ, ਉੱਥੇ ਹੀ ਖੜੀ ਰਹੀ। ਪੁਲਿਸ ਵਾਲੇ ਆਏ, ਅੱਧੇ ਪੌਣੇ ਘੰਟੇ ਤੱਕ ਆ ਗਏ ਸੀ। ਉਹਨਾਂ ਨੂੰ ਮੈਂ ਆਂਦੇ ਹੀ ਦੱਸ ਸਿੱਧੀ ਗੱਲ ਕੀਤੀ, ਮੈਂ ਕਿਹਾ ਮੈਂ ਦੇਖ ਚੁੱਕੀ ਹਾਂ, ਧੀ ਮੇਰੀ ਅੰਦਰ ਗਈ ਹੈ, ਤੁਸੀਂ ਜਾ ਕੇ ਉਹਨਾਂ ਨੂੰ ਤਹਿਕੀਕਾਤ ਕਰੋ ਅੰਦਰ। ਉਹਨਾਂ ਨੇ ਕਹਿੰਦੇ ਸਾਨੂੰ ਪਹਿਲਾਂ ਆਪਣੀ ਤਸੱਲੀ ਕਰਾਂਗੇ।
ਹਾਂਜੀ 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 ਇੱਥੇ ਹੈਗੀ ਆ।
ਘੰਟਾ ਡੇਢ ਦੋ ਘੰਟੇ ਉਹਨਾਂ ਨੇ ਬਾਹਰ ਵੇਸਟ ਕੀਤੇ।
ਤੇ ਪੁਲਿਸ ਅੰਦਰ ਸਰ ਪੌਣਾ ਘੰਟਾ ਅੰਦਰ ਰਹੀ ਹੈ। ਮੰਗਤ ਰਾਮ ਐਸੇ ਮਹਾ ਕਰਪਟ ਬੰਦਾ ਇੱਥੇ ਦਾ। ਪੌਣਾ ਘੰਟਾ ਅੰਦਰ ਰਿਹਾ, ਪਤਾ ਨਹੀਂ ਪੈਸੇ ਲਾਇਆ, ਪਤਾ ਨਹੀਂ ਕੀ ਗੱਲ ਹੈ, ਕਹਿੰਦਾ ਅੰਦਰ ਕੁਝ ਨਹੀਂ ਹੈਗਾ।
ਉਹਨਾਂ ਨੇ ਕੈਮਰੇ ਦੁਬਾਰਾ ਚੈੱਕ ਕੀਤੇ। ਜਦੋਂ ਮੈਂ ਤੁਹਾਨੂੰ ਕਹਿ ਤਾ ਵੀ ਮੈਂ ਦੇਖ ਲਿਆ ਆ, ਤੁਹਾਡਾ ਤਾਂ ਐਟ the spot action ਲੈਣ ਦਾ ਕੰਮ ਸੀ।
ਹਾਂਜੀ ਹਾਂਜੀ।
ਫਿਰ ਮੈਂ ਘਰੇ ਵਾਪਸ ਜਾ ਰਹੇ ਸੀ ਉਹਦਾ ਪੁਲਿਸ ਸਟੇਸ਼ਨ। ਮੈਂ ਕਿਹਾ ਮੇਰੀ ਸੈਟਿਸਫੈਕਸ਼ਨ ਨਹੀਂ ਹੋਈ। ਮੈਂ ਕਿਹਾ ਤੁਸੀਂ ਤਾਂ ਜਾ ਰਹੇ ਹੋ। ਮੈਂ ਕਿਹਾ ਸਾਰੀ ਰਾਤ ਮੈਂ ਆਪਣੀ ਧੀ ਬਗੈਰ ਕਿੱਦਾਂ ਕੱਢਾਂਗੀ ਨਾ ਵੀ ਕਿਤੇ। ਮੈਂ ਉਹਨਾਂ ਨੂੰ ਜ਼ਬਰਦਸਤੀ ਲੈ ਕੇ ਗਈ ਹਾਂ ਨਾਲ। ਉਹ ਪਹਿਲਾਂ ਹੀ ਦੋ ਮੁਲਾਜ਼ਮ ਜਿਹੜੇ ਬਾਹਰ ਖੜੇ ਸੀ, ਉਹਨਾਂ ਦੇ ਅੰਦਰ ਬੈਠੇ ਹੋਏ ਸੀ ਜਾ ਕੇ।
ਸਰ, ਤੁਹਾਡੇ ਤੋਂ ਬਹੁਤ ਉਮੀਦਾਂ ਨੇ ਸਾਨੂੰ, ਸੀਐਮ ਤੁਸੀਂ ਬਣਨਾ ਹੈ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਏ ਵੀ ਕੁਝ ਇਦਾਂ ਦਾ ਕੀਤਾ ਜਾਵੇ ਜਿਹੜਾ ਪੰਜਾਬ ਦੇ ਵਿੱਚ ਇਹ ਕ੍ਰਾਈਮ ਘਟ ਜੇ ਸਰ।
ਆਪਾਂ ਪੁਲਿਸ ਨੂੰ ਕੁਝ ਦਿਨ, ਕੁਝ ਦੋ ਤੇ ਚਾਰ ਦਿਨ ਦੇ ਦਿੰਦੇ ਆ ਬਈ ਜਾਂ ਤਾਂ ਕਾਰਵਾਈ ਕਰ ਦੋ, ਨਹੀਂ ਫਿਰ ਐਸੀ ਕਾਰਵਾਈ ਕਰਾਂਗੇ। ਠੀਕ ਹੈ ਵੀਰ ਜੀ, ਕੋਈ ਨਹੀਂ, ਤੂੰ ਤਕੜੀ ਰਹਿ, ਅਸੀਂ ਤੇਰੇ ਨਾਲ ਹੈ ਹਰ ਤਰੀਕੇ ਨਾਲ।
ਇਹ ਇਹ ਬਦਲਾਅ ਵਾਸਤੇ ਸਰਕਾਰ ਆਈ ਸੀ ਕਿ ਸਾਡੀਆਂ ਕੁੜੀਆਂ ਦੇ ਬਲਾਤਕਾਰ ਹੋਣ। ਇਸ ਵਾਸਤੇ ਸਰਕਾਰ ਆਈ ਸੀ ਕਿ ਜੀ ਲਾਸ਼ਾਂ ਖੁਰਦ-ਬੁਰਦ ਹੋ ਜਾਣ। ਇਸ ਕਰਕੇ ਆਈ ਸੀ ਕਿ ਪੁਲਿਸ ਕਰਮਚਾਰੀਆਂ ਤੇ ਕੋਈ ਕਾਰਵਾਈ ਨਹੀਂ ਕਰਨੀ। ਇਸ ਕਾ ਵਾਸਤੇ ਆਈ ਸੀ ਕਿ ਸੱਚਾਈ ਦੀ ਕਿਤੇ ਸੁਣਾਈ ਨਾ ਹੋਵੇ। ਇਸ ਵਾਸਤੇ ਆਈ ਸੀ ਕਿ ਪੁਲਿਸ ਰਾਤ ਨੂੰ ਬੁਲਾ ਕੇ ਕੁੜੀ ਦੀ ਮਾਂ ਨੂੰ ਔਰ ਮਾਮਿਆਂ ਨੂੰ ਦਬਕਾਈ ਜਾਵੇ ਸਾਰੀ ਰਾਤ ਕਿ ਜੀ ਤੁਸੀਂ ਪਰਚਾ ਨਹੀਂ ਕਰਾਉਣਾ। ਹੱਦ ਹੋ ਗਈ ਯਾਰ।